ਸਿਕਾ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਹਸੀਪੁਰ ਅੱਜ ਅਸੀਂ ਪਹੁੰਚੇ ਹਾਂ ਜਲਦ ਪਾਸਪੁਰ ਦੇ ਪੁਰਦੋਰਾ ਡੇਰਾ ਬਾਬਾ ਨਾਨਕ ਦੇ ਥੋੜਾ ਸਾਬ ਸਾਡੇ ਨਾਲ ਬਾਬਾ ਅਫਤਾਰ ਸਿੰਘ ਜੀ ਬੇਦੀ ਨੂੰ ਉਹ ਉਹਨਾਂ ਨਾਲ ਗੱਲਬਾਤ ਕਰਕੇ ਪ੍ਰੋਧਨ ਸਾਹਿਬ ਦੇ ਇਤਿਹਾਸ ਤੋਂ ਸੰਤਨ ਨੂੰ ਜਾਣ ਪੜਨਾ ਹੈ ਵਾਹਿ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੀ ਕਿਟਿਆਲਾ ਸ਼ਰੀ ਤੋਂ ਇੱਕ ਮੌਜੂਦਾ ਸੰਚਾਲਕ ਕੀ ਥੀ ਜੇ ਕੋ ਜਿਹੜਾ ਇੱਕ ਤਰੀਕ ਨੂੰ ਕਟਿਆਲਾ ਸਿਆਨੀਆਂ ਤੋਂ ਸੰਗ ਚੱਲਦਾ ਹੈ ਇੱਕ ਤੇ ਇਹ ਵੀ ਦਰਸਾਉਂਦਾ ਕਿ ਜਿਹੜੇ ਸਾਡੇ ਬਜ਼ੁਰਗ ਸੰ ਜਿਹੜੇ ਚੋਲਾ ਸਾਹਿਬ ਲੈ ਕੇ ਆਏ ਸਨ ਬਾਬਾ ਕਾਬਲੀ ਮਲ ਜੀ ਉਹਨਾਂ ਦਾ ਇਧਰ ਦਵਾਬੇ ਦੀਆਂ ਸੰਗਤਾਂ ਨਾਲ ਬੜਾ ਪਿਆਰ ਸੀ ਉਸ ਵਕਤ ਵੀ ਤੇ ਇਹ ਚੋਲਾ ਸਾਹਿਬ ਜਿਹੜਾ ਮੈਂ ਸ਼ਾਰਟ ਵਿੱਚ ਦੱਸਾਂਗਾ ਕਿ ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਅਕਾਲਪੁਰ ਪਰਮੇਸ਼ਰ ਪਾਸੋਂ 6 ਵਸਤਾਂ ਪ੍ਰਾਪਤ ਹੋਈਆਂ ਸਨ ਜਿਨ੍ਹਾਂ ਵਿੱਚੋਂ ਸੈਲੀ ਟੋਪੀ ਮਾਲਾ ਪੋਥੀ ਪਵੇ ਸ੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ ਜਿਹੜੀਆਂ 5 ਵਸਤਾਂ ਨੇ ਸੋਢੀ ਪਰਿਵਾਰਕੁੱਲ ਨੇ ਸੈਲੀ ਟੋਪੀ ਕਿਰਤਪੁਰ ਸਾਹਿਬ ਡਿਸਟ੍ਰਿਕਟ ਰੋਪੜ ਵਿੱਚ ਮਾਲਾ ਪੋਥੀ ਪਵੇ ਗੁਰੂ ਹਰਸਾਹਿਬ ਡਿਸਟ੍ਰਿਕਟ ਫਰੀਦਪੁਰ ਵਿੱਚ 6ਵੀਂ ਵਸਤ ਜਿਹੜੀ ਹੈ ਉਹ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿੱਚ ਸਥਿਤ ਹੈ ਜੋ ਬੇਦੀ ਪਰਿਵਾਰਕੁੱ ਉਹ ਇੱਥੇ ਇਹ ਇਸ ਤਰ੍ਹਾਂ ਜਦੋਂ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਦੇ ਮਹਾਰੇ ਨੂੰ ਗੁਰਗੱਦੀ ਗਈ ਫਿਰ ਸਾਰੇ ਬਾਣੇ ਉਹਨਾਂ ਕੋਲ ਆ ਗਏ ਫਿਰ ਗੁਰੂ ਅਮਰਦਾਸ ਮਹਾਰੇ ਗੁਰੂ ਰਾਮਦਾਸ ਮਹਾਰੇ ਜਿਨ੍ਹਾਂ ਵਿੱਚੋਂ ਪੰਜ ਵਸਤਾਂ ਸੋਢੀ ਪਰਿਵਾਰ ਕੋਲ ਨੇ ਜੋ ਦੱਸ ਨੇ ਦੱਸਿਆ ਤੇ ਜਿਹੜੀ ਛੇਵੀਂ ਵਸਤਾ ਹੈ ਡੇਰਾ ਬਾਬਾ ਨਾਨਕ ਕਿਸ ਤਰ੍ਹਾਂ ਆਈ ਜਦੋਂ ਗੁਰੂ ਅਰਜਨ ਦੇ ਮਹਾਰੇ ਹਰਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾਰ ਇਸਨ ਉੱਥੇ ਇੱਕ ਰੋੜ ਬੰਸ ਕਤਰੀ ਜਿਆਦਾ ਸਿੱਖ ਸੀ ਜਿਸ ਨੇ ਸਿੱਖੀ ਦੀ ਮੰਗ ਕੀਤੀ ਸੀ ਉਹਦੇ ਪੈਰ ਤੇ ਕਾਫੀ ਸੱਟ ਲੱਗੀ ਲੇਕਿਨ ਉਹ ਸੇਵਾ ਤੋਂ ਨਾ ਹਾਟਨ ਗੁਰੂ ਸਾਹਿਬ ਨੇ ਪੁੱਛਿਆ ਦੱਸ ਭਾਈ ਸਿੱਖਾ ਕੋ ਜੋ ਕਰਤਾਰ ਉਮਾਰੇ ਕਹਿਣ ਲੱਗੇ ਮਾਰੇ ਧੀ ਤਨ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਮੇਰਾ ਜਿਹੜਾ ਮਿਲਾਕ ਇਲਾਕਾ ਮੁਸਲਮਾਨੀ ਹੈ ਜਦੋਂ ਸੁਰੇਕੜਾ ਪ੍ਰਸ਼ਾਦੀ ਦੇਖ ਕਰਦਾ ਲੋਕ ਮੇਰਾ ਮਜ਼ਾਕ ਉਡਾਉਂਦੇ ਨੇ ਕੁਛ ਐਸੀ ਦਾਤ ਬਖਸ਼ੇ ਜਿਨ੍ਹਾਂ ਸਿੱਖੀ ਦਾ ਵਾਧਾ ਹੋ ਉਸ ਵਕਤ ਫਿਰ ਮਾਰੇ ਦੀ ਬੀਟ ਸਾਹਿਬ ਤੇ ਤਿਆਰ ਨਹੀਂ ਸੀ ਛੇਵੀਂ ਵਸ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ ਉਹਨਾਂ ਕੋ ਉਹ ਫਿਰ ਆਪਣੇ ਸ਼ਹਿਰ ਲੈ ਕੇ ਬਲਖ ਬੁਖਾਰਿਆ ਅਫਗਾਨਿਸਤਾਨ ਜਦ ਤੱਕ ਉਹਨਾਂ ਕੋ ਸੇਵਾ ਹੋਈ ਉਹਨਾਂ ਨੇ ਕੀਤੀ ਜਦੋਂ ਬਿਰਧ ਵਸਤਾਈ ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ ਉਹਨਾਂ ਨੇ ਚੋਲਾ ਸਾਹਿਬ ਉੱਤੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦਿੱਤਾ ਅਰਦਾਸ ਕਰ ਦਿੱਤੀ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣ ਨਹੀਂ ਤਾਂ ਇਹ ਪੱਥਰ ਹੀ ਨਾ ਟੇ ਸਿੱਖ ਦੇ ਵਿਰਸੇ ਦੀ ਅਰਦਾਸ ਹੈ ਦੁੱਖ ਆਏ ਸੁੱਖ ਆਏ ਸਿੱਖ ਦਾ ਕੰਮ ਹੈ ਗੁਰੂ ਗ੍ਰੰਥ ਸਾਹਿਬਾਰੇ ਦੇ ਗੁਰੂ ਮਹਾਰਾਜ ਦੇ ਗੁਰੂ ਮਹਾਰਾਜ ਦੇ ਅੱਗੇ ਚਰਨਾ ਚ ਅਰਦਾਸ ਕਰਨੀ ਬਿਰਤੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੁਰ ਗੋਬਿੰਦ ਕਪੂਰਨ ਪੰਤਸ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਇੱਥੇ ਨਵੀਂ ਪੀੜੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਨੇ ਪੁੱਤਰ ਜਾਓ ਸਾਡੇ ਅੰਗ ਦੇ ਬਸਰ ਨੇ ਚੋਲਾ ਤੇ ਉੱਥੋਂ ਲੈ ਕੇ ਆਓ ਤੇ ਸੇਵਾ ਕਰਿਆ ਕਰੋ ਤੇ ਦਰਸ਼ਨ ਕਰਾਇਆ ਕਰੋ ਉਹ ਉਹਨਾਂ ਦਾ ਦਵਾਬੇ ਦੀ ਸੰਗਤ ਨਾਲ ਬੜਾ ਵਿਚਰਨ ਸੀ ਕੋਹ ਸੰਗਤ ਨਾਲ ਲੈ ਕੇ ਗਏ ਉਥੇ ਵੇਖਿਆ ਪੱਥਰ ਨਾਟੇ ਫਿਰ ਸਾਰੀ ਸੰਗਤ ਉਥੇ ਰਾਤ ਠਹਿਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ ਪੰਜ ਛੱਤੇ ਜਲਦੇ ਕਰੋ ਅਰਦਾਸ ਕਰੋ ਕਰਤਾਰ ਪੰਥੀ ਕਰੇਗਾ ਉਹ ਜਿਵੇਂ ਜਿਵੇਂ ਹੁਕਮ ਆਇਆ ਤਿਵੇਂ ਤਿਵੇਂ ਉਹਨਾਂ ਨੇ ਕੀਤਾ ਉਹ ਪੱਥਰ ਹਟਾਇਆ ਤੇ ਫਿਰ हट ਗਿਆ ਉਹ 4 ਮਾਰਚ ਨੂੰ ਚੋਲਾ ਸੈਵਡੇਰਾ ਬਾਬਾ ਨਾਨਕ ਲੈ ਕੇ ਆਏ ਬਾਬਾ ਕਾਬਲੀ ਮਲ ਜੀ ਉਹਨਾਂ ਨੇ ਆਈਆਂ ਸੰਗਤਾਂ ਨੂੰ ਵਰ ਦਿੱਤਾ ਕਿ ਇਧਰੋਂ ਦਬਾਬੇ ਦੀਆਂ ਸੰਗਤਾਂ ਵੀ ਪਹੁੰਚ ਗਈਆਂ ਤੇ ਉਹਨਾਂ ਨੇ ਆਈਆਂ ਸੰਗਤਾਂ ਨੂੰ ਵਰ ਦਿੱਤਾ ਵੀ ਜਿਸ ਤਰ੍ਹਾਂ ਤੁਸੀਂ ਇਸ ਸਾਲ ਇਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਮਨੋਂ ਕਹਾਂਗੇ ਸੋਈ ਤੁਹਾਡੀ ਉਹਨਾਂ ਤੋਂ ਇੱਥੇ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਦਾ ਲੱਗ ਰਿਹਾ ਜੋ ਕਿ ਲੱਖਾਂ ਦੇ ਕਰੀਬ ਨਾ ਸੰਗ ਪੈਦਲ ਚੱਲ ਕੇ ਆਉਂਦਾ ਹੈ ਹਿਸ਼ਾਰਪੁਰ ਤੋਂ ਤੇ 4 ਮਾਰਚ 1 ਮਾਰਚ ਨੂੰ ਚੱਲਦਾ ਹੈ ਹਰ 1 ਮਾਰਚ ਨੂੰ ਚੱਲਦਾ ਹੈ ਤੇ 4 ਮਾਰਚ ਨੂੰ ਇੱਥੇ ਪਹੁੰਚਦਾ ਹੈ ਦਾਸ ਹੁਣ ਗੁਰੂ ਨਾਨਕ ਸਾਹਿਬ ਤੋਂ 16ਵੀਂ ਪੀੜੀ ਦੇ ਨੇ ਬਾਬਾ ਅਵਕਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਨੇਰਾ ਬਾਬਾ ਨਾਨਕ ਤੋਂ ਦਾਸ ਦਾ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਤੇ ਜੋੜ ਮੇਲੇ ਸ਼੍ਰੀ ਚੋਲਾ ਸਾਹਿਬ ਜੀ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਗੁਰੂ ਮਹਾਰੇ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਮਹਾਰਾ ਜੀ ਸ ਅਮਰਤ ਵੇਲੇ ਗੁਰਬਾਣੀ ਦਾ ਪਿਆਰ ਬਖਸ਼ਿਸ਼ ਕਰਨ ਕਿਉਂਕਿ ਇਹ ਜਿਹੜਾ ਸਾਨੂੰ ਸਰੀਰ ਮਿਲਿਆ ਹੈ ਇਹ ਬੜੀ ਮੁਸ਼ਕਲ ਮਿਲਿਆ ਹੈ ਮਾਨਸ ਜਨਮ ਦੁਰਲਭ ਹੈ ਹੋਤਨਾ ਬਾਰਾਂ ਬਾਾਰ ਇਹ ਬਾਰ-ਬਾਰ ਨਹੀਂ ਮਿਲਣਾ ਤੇ ਅਗਰ ਇਹਦੇ ਵਿੱਚ ਮਾਰੇ ਨੇ ਸਾਨੂੰ ਜਨਮ ਦਿੱਤਾ ਹੈ ਤੇ ਮਾਰੇ ਸਾਨੂੰ ਅਗਰ ਇਹ ਜਨਮ ਦਿੱਤਾ ਹੈ ਤੇ ਸਾਨੂੰ ਆਪਣੇ ਸ਼ਬਦ ਦੇ ਨਾਲ ਜੋੜ ਕੇ ਵੀ ਰੱਖਣਾ ਉਹ ਗੁਰੂ ਮਾਰੇ ਦੇ ਚਰਨਾਚੇ ਇਹੀ ਅਰਦਾਸ ਕਰਨੀ ਹੈ ਔਰ ਅਮਰਤ ਵੇਲਾ ਤੇ ਰਹਿਰਾ ਸਵੇਲਾ ਤੋਂ ਨਹੀਂ ਖੁੰਝਣ ਦੇਣਾ ਗੁਰੂ ਮਾਰੇ ਕਿਰਪਾ ਕਰਨ ਦਾਸ ਦੀ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਰੇ ਦੇ ਚਰਨਾਚੇ ਇਹੋ ਹੀ ਅਰਦਾਸ ਬੇਨਤੀ ਹੈ ਕਿ ਮਾਰੇ ਸਾਨੂੰ ਸਾਰਿਆਂ ਨੂੰ ਹੀ ਅਮਰਤ ਵੇਲੇ ਦੇ ਜਾਗ ਨੇ ਅਮਰਤ ਵੇਲੇ ਗੁਰਬਾਣੀ ਦਾ ਪਿਆਰ ਬਖਸ਼ਿਸ਼ ਕਰਨਾ ਇਹਨੇ ਬਚਨ ਕਰਦਾ ਦਾਸ ਫਤੇ ਬੁਲਾਉਂਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਇਹ ਸਾਨੂੰ ਬਾਬਾ ਬਤਾਰ ਸਿੰਘ ਜੀ ਦੀ ਵੇਦੀ ਜਿਨ੍ਹਾਂ ਨੇ ਗੁਰਦਰਾ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਇਤਿਹਾਸ ਤੋਂ ਸੰਤ ਅੰਗੰਦਰ ਆ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਬੂ